ਇੱਥੇ ਪ੍ਰਧਾਨ ਦੇ ਲਈ ਮਤਲਬ ਆਪਸ 'ਚ ਜਿਹੜੀ ਜਥੇਬੰਦੀਆਂ ਹੁੰਦੀਆਂ ਨੇ, ਉਹਨਾਂ ਦੇ ਅੰਦਰ ਹੀ ਬਹੁਤ ਲੜਾਈਆਂ, ਬਹੁਤ ਧੜੇ ਹੁੰਦੇ ਨੇ, ਮਤਲਬ ਵੀ ਕੌਣ ਪ੍ਰਧਾਨ ਲੱਗੂਗਾ। ਪਰ ਜਿਹੜੀ ਆਪਣੀ ਜਥੇਬੰਦੀ ਹੈ, ਆਪਣੀ ਜਿਹੜੀ ਸੋਚਣੀ ਹੈ, ਬਹੁਤ ਵੱਖਰੀ ਹੈ। ਮਤਲਬ ਅਸੀਂ ਇਹ ਦੇਖਦੇ ਹਾਂ ਵੀ ਜਿਹੜਾ ਅਸੀਂ ਕੰਮ ਕਰਨਾ ਹੈ, ਸਾਡੀ ਵਿਦਿਆਰਥੀ ਜਥੇਬੰਦੀ ਹੈ, ਬਿਨਾਂ ਕਿਸੇ ਪੋਲੀਟੀਕਲ ਲੀਡਰ, ਕਿਸੇ ਪਾਰਟੀ ਨਾਲ ਨਹੀਂ ਜੁੜੇ ਹੋਏ। ਤੇ ਇੱਥੇ ਕੀ ਹੁੰਦਾ ਵੀ ਯੂਨੀਵਰਸਿਟੀ ਨੂੰ ਇੱਕ ਟ੍ਰੇਨਿੰਗ ਗਰਾਊਂਡ ਬਣਾ ਦਿੱਤਾ ਜਾਂਦਾ ਇਸ ਮਹੀਨੇ 'ਚ ਨਾ, ਜਿਹੜਾ ਚੋਣਾਂ ਵਾਲਾ ਮਹੀਨਾ ਹੁੰਦਾ ਵੀ ਇੱਥੋਂ ਜਿਹੜੇ ਅਗਲੇ MP MLA ਨੇ ਇਹਨਾਂ ਪਾਰਟੀਆਂ ਦੇ, ਉਹ ਤਿਆਰ ਕੀਤੇ ਜਾਂਦੇ ਨੇ, ਜਾਂ ਫਿਰ ਇੱਥੇ ਉਹਨਾਂ ਦਾ ਵੋਟਰ ਬੇਸ ਹੈ, ਉਹ ਤਿਆਰ ਕੀਤਾ ਜਾਂਦਾ ਹੈ। ਕਈ ਵਾਰੀ ਐਂ ਹੁੰਦਾ ਵੀ ਜਿਹੜੇ ਇੱਥੋਂ ਕਾਉਂਸਲ 'ਚ ਜਿੱਤ ਵੀ ਗਏ ਨੇ ਕੁਝ ਲੋਕ, ਉਹ ਕੁਝ ਮਹੀਨਿਆਂ ਬਾਅਦ ਯੂਨੀਵਰਸਿਟੀ ਤੋਂ ਗਾਇਬ ਹੋ ਜਾਂਦੇ ਨੇ ਤੇ ਆਪਣੀ ਪਾਰਟੀ ਦੇ ਕਿਤੇ ਹੋਰ, ਕਿਸੇ ਹੋਰ ਸਟੇਟ 'ਚ ਕੰਪੇਨਿੰਗ ਕਰਾ ਰਹੇ ਹੁੰਦੇ ਨੇ, ਕਦੇ ਕਿਸੇ ਅਹੁਦੇ 'ਤੇ ਲੱਗ ਜਾਂਦੇ ਨੇ। ਮਤਲਬ ਇੱਕ ਤਰ੍ਹਾਂ ਨਾਲ ਪੋਲੀਟੀਕਲ ਕਰੀਅਰ ਲਾਂਚ ਕਰਨ ਦਾ ਉਹ ਬਣ ਜਾਂਦਾ ਜ਼ਰੀਆ, ਉਹਨੂੰ ਬਦਲਣ ਦੀ ਲੋੜ ਹੈ ਅੱਜ।
ਚੋਂ ਲੀਡਰ ਚੁਣ ਕੇ ਜਾਣਗੇ, ਸਟੂਡੈਂਟ ਰਾਜਨੀਤੀ ਚੋਂ ਨਿਕਲਣਗੇ, ਉਹ ਸ਼ਾਇਦ ਜ਼ਿਆਦਾ ਬਿਹਤਰੀਨ ਕੰਮ ਕਰਨ ਜਿਹੜੇ ਮੇਨ ਸਟ੍ਰੀਮ ਪੋਲੀਟੀਸ਼ੀਅਨ ਆ ਉਹਨਾਂ ਨਾਲੋਂ।
ਦੇਖੋ, ਜੋ ਅਸਲ ਬਦਲਾਅ ਹੁੰਦਾ ਹੈ ਨਾ, ਉਹ ਇੱਥੋਂ ਵਿਦਿਆਰਥੀਆਂ ਤੋਂ ਹੀ ਆਊਗਾ, ਉਹ ਅਸੀਂ ਉੱਤੋਂ ਨਹੀਂ ਉਮੀਦ ਕਰ ਸਕਦੇ। ਮੈਂ ਉਦਾਹਰਨ ਵਜੋਂ ਤੁਹਾਨੂੰ ਦੱਸਾਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉੱਤੇ ਜਿਹੜੀ ਯੂਨੀਵਰਸਿਟੀ ਹੈ, ਉਹਦੇ ਤੇ 250 ਕਰੋੜ ਦਾ ਕਰਜ਼ਾ ਸੀਗਾ ਤੇ ਉਹਨਾਂ ਨੂੰ ਜਿਹੜਾ ਸਾਲਾਨਾ ਬਜਟ ਆਉਂਦਾ ਸੀਗਾ, ਉਹਨੂੰ ਘਟਾਤਾ ਸੀਗਾ ਸਰਕਾਰ ਨੇ। ਜਦ ਕਿ ਜਦੋਂ ਇਹ ਨਵੀਂ ਸਰਕਾਰ ਆਈ ਸੀ ਕਿ ਪੰਜਾਬ ਸਰਕਾਰ, ਮਾਨ ਸਰਕਾਰ ਸੀਗੀ, ਉਹਨਾਂ ਨੇ ਕਿਹਾ ਸੀਗਾ ਵੀ ਸਿੱਖਿਆ ਨੂੰ ਕਰਜ਼ਾਈ ਨਹੀਂ ਹੋਣ ਦੇਵਾਂਗੇ, ਤੇ ਕਿਹਾ ਤਾਂ ਇਹ, ਪਰ ਅਮਲ 'ਚ ਕੀ ਕੀਤਾ ਉਹਨਾਂ ਨੇ ਵੀ ਜਿਹੜਾ ਬਜਟ ਹੈ ਉਹ ਹੋਰ ਘਟਾ ਦਿੱਤਾ। ਉੱਥੇ ਵਿਦਿਆਰਥੀਆਂ ਨੇ 40 ਦਿਨ ਲੰਬਾ ਪੱਕਾ ਮੋਰਚਾ ਲਾਇਆ, ਉੱਥੇ ਸੰਘਰਸ਼ ਕੀਤਾ ਤੇ ਉਹਦੇ ਤੋਂ ਬਾਅਦ ਜਿਹੜੀ ਹੁਣ ਯੂਨੀਵਰਸਿਟੀ ਹੈ, ਉਹਨਾਂ ਦਾ ਕਰਜ਼ਾ ਵੀ ਮਾਫ ਹੋਇਆ ਤੇ ਉਹਨਾਂ ਨੂੰ ਹੁਣ ਸਾਲਾਨਾ 360 ਕਰੋੜ ਗ੍ਰਾਂਟ ਆਉਂਦੀ ਹੈ ਸਰਕਾਰ ਵੱਲੋਂ, ਜੋ ਕਿ ਪਹਿਲਾਂ ਨਾਲੋਂ ਕਈ ਗੁਣਾ ਵੱਧ ਹੈ। ਮਤਲਬ ਇਹ ਤਾਕਤ ਹੁੰਦੀ ਹੈ ਵਿਦਿਆਰਥੀਆਂ ਦੇ ਏਕੇ ਵਿੱਚ, ਕਿਉਂਕਿ ਜਿਹੜੀਆਂ ਸਰਕਾਰਾਂ ਅੱਜ ਵਿਦਿਆਰਥੀ ਵਿਰੋਧੀ ਨੀਤੀਆਂ ਲੈ ਕੇ ਆ ਰਹੀਆਂ ਨੇ, ਉਹਨਾਂ ਦੇ ਹੀ ਸਟੂਡੈਂਟ ਵਿੰਗ ਉਹਨਾਂ ਦੀ ਨੀਤੀਆਂ ਦਾ ਵਿਰੋਧ ਕਿਵੇਂ ਕਰ ਸਕਦੇ ਨੇ?
ਸਤਿ ਸ਼੍ਰੀ ਅਕਾਲ ਜੀ, ਚਾਹ ਤੇ ਚਰਚਾ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਔਰ ਪੰਜਾਬ ਯੂਨੀਵਰਸਿਟੀ ਦੀ ਸਿਆਸਤ ਤੇ ਜਿਹੜੀ ਚਰਚਾ ਅਸੀਂ ਕਰ ਰਹੇ ਹਾਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ, ਸਿਆਸਤ ਦੇ ਵਿੱਚ ਜਿਹੜੇ ਨੌਜਵਾਨ, ਜਿਹੜੇ ਵਿਦਿਆਰਥੀ ਉਤਰੇ ਹੋਏ ਨੇ, ਇੱਕੋ ਇੱਕ ਪੰਜਾਬ ਦੀ ਯੂਨੀਵਰਸਿਟੀ ਹੈ ਜਿੱਥੇ ਵਿਦਿਆਰਥੀ ਚੋਣਾਂ ਹੁੰਦੀਆਂ ਨੇ ਤੇ ਵਿਦਿਆਰਥੀ ਚੋਣਾਂ ਦਾ ਜਿਹੜਾ ਹਿੱਸਾ ਵਿਦਿਆਰਥੀ ਨੇ, ਉਹਨਾਂ ਦੇ ਨਾਲ ਤੁਹਾਡੀਆਂ ਮੁਲਾਕਾਤਾਂ ਕਰਵਾ ਰਹੇ ਹਾਂ। ਇਸ ਮੁਲਾਕਾਤ ਦੇ ਵਿੱਚ ਮੇਰੇ ਨਾਲ PSU ਲਲਕਾਰ ਤੋਂ ਸਾਰਾ ਨੇ। ਸਾਰਾ, ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ, ਸ਼ੁਕਰੀਆ ਮਨਪ੍ਰੀਤ।
ਸਾਰਾ ਪ੍ਰੈਜ਼ੀਡੈਂਟ ਦੇ ਲਈ ਲੜ ਰਹੇ ਨੇ। ਸਾਰਾ, ਕਿਵੇਂ, ਕਿਉਂ ਇਹ ਫੈਸਲਾ ਕੀਤਾ ਤੁਸੀਂ ਕਿ ਪ੍ਰੈਜ਼ੀਡੈਂਟ ਦੇ ਲਈ ਜਿਹੜਾ ਤੁਸੀਂ ਵੀ ਲੜੋਗੇ ਇਲੈਕਸ਼ਨ?
ਜਿਵੇਂ ਆਮ ਤੌਰ ਤੇ ਚੋਣਾਂ ਨੂੰ ਕਿਸ ਤਰ੍ਹਾਂ ਦੇਖਿਆ ਜਾਂਦਾ ਹੈ, ਇਸ ਯੂਨੀਵਰਸਿਟੀ 'ਚ ਇੱਕ ਕਲਚਰ ਚੱਲਦਾ ਹੈ ਨਾ ਵੀ ਇੱਥੇ ਪ੍ਰਧਾਨ ਦੇ ਲਈ ਮਤਲਬ ਆਪਸ 'ਚ ਜਿਹੜੀ ਜਥੇਬੰਦੀਆਂ ਹੁੰਦੀਆਂ ਨੇ, ਉਹਨਾਂ ਦੇ ਅੰਦਰ ਹੀ ਬਹੁਤ ਲੜਾਈਆਂ, ਬਹੁਤ ਧੜੇ ਹੁੰਦੇ ਨੇ, ਮਤਲਬ ਵੀ ਕੌਣ ਪ੍ਰਧਾਨ ਲੱਗੂਗਾ। ਪਰ ਜਿਹੜੀ ਆਪਣੀ ਜਥੇਬੰਦੀ ਹੈ, ਆਪਣੀ ਜਿਹੜੀ ਸੋਚਣੀ ਹੈ, ਬਹੁਤ ਵੱਖਰੀ ਹੈ। ਮਤਲਬ ਅਸੀਂ ਇਹ ਦੇਖਦੇ ਹਾਂ ਵੀ ਜਿਹੜਾ ਅਸੀਂ ਕੰਮ ਕਰਨਾ ਹੈ, ਸਾਡੀ ਵਿਦਿਆਰਥੀ ਜਥੇਬੰਦੀ ਹੈ, ਬਿਨਾਂ ਕਿਸੇ ਪੋਲੀਟੀਕਲ ਲੀਡਰ, ਕਿਸੇ ਪਾਰਟੀ ਨਾਲ ਨਹੀਂ ਜੁੜੇ ਹੋਏ। ਤਾਂ ਇਹਦੇ 'ਚ ਮਤਲਬ ਜਿਹੜਾ ਵਿਦਿਆਰਥੀ ਜਿਹੜਾ ਇੱਥੇ ਕੁਝ ਸਾਲਾਂ ਤੋਂ ਕੰਮ ਕਰਦਾ ਆ ਰਿਹਾ ਹੈ, ਜਿਹੜੀ ਜਥੇਬੰਦੀ ਦੀ ਚੰਗੀ ਨੁਮਾਇੰਦਗੀ ਕਰ ਸਕਦਾ ਹੈ, ਉਹਨੂੰ ਅੱਗੇ ਲਿਆਇਆ ਜਾਂਦਾ ਵੀ ਉਹ ਜਿਹੜੀਆਂ ਚੋਣਾਂ ਨੇ ਉਹਦੇ 'ਚ ਉਮੀਦਵਾਰ ਖੜਾ ਹੋਊਗਾ। ਤੇ ਇਹ ਇੱਕ ਜ਼ਿੰਮੇਵਾਰੀ ਹੁੰਦੀ ਹੈ ਵੀ ਜਥੇਬੰਦੀ ਦੀ ਤੁਸੀਂ ਨੁਮਾਇੰਦਗੀ ਕਰਨੀ ਹੈ, ਵਿਦਿਆਰਥੀਆਂ ਵਿੱਚ ਆਪਣੀ ਗੱਲ ਲੈ ਕੇ ਜਾਣੀ ਹੈ ਤੇ ਵਿਦਿਆਰਥੀਆਂ ਨੂੰ ਇੱਕ ਬਦਲਦੀ ਰਾਜਨੀਤੀ ਦੇਣੀ ਹੈ। ਤਾਂ ਅਸੀਂ ਇਹਨੂੰ ਇਸ ਤਰ੍ਹਾਂ ਦੇਖਦੇ ਹਾਂ ਵੀ ਇਹ ਕੋਈ ਚੌਧਰ ਵਾਲੀ ਜਾਂ ਫਿਰ ਇਹ ਉਹ ਗੱਲ ਨਹੀਂ ਹੈਗੀ ਵੀ ਮਤਲਬ ਕੋਈ ਜਿਵੇਂ ਹੁੰਦਾ ਵੀ ਬਹੁਤ ਜਸ਼ਨ ਮਨਾਏ ਜਾਂਦੇ ਨੇ, ਸਟਿੱਕਰ ਡਾਏ ਜਾਂਦੇ ਨੇ, ਗੱਡੀਆਂ ਦੀ ਰੈਲੀਆਂ ਚੱਲਦੀਆਂ ਨੇ। ਮਤਲਬ ਆਪਣੀ ਜਿਹੜੀ ਸੋਚਣੀ ਹੈ ਵੀ ਇਹ ਇੱਕ ਜ਼ਿੰਮੇਵਾਰੀ ਵਾਲਾ ਉਹ ਹੈ ਜਿਹੜਾ ਪ੍ਰਧਾਨ ਦੀ ਉਮੀਦਵਾਰ ਹੈ।
ਕਿਹੜਾ ਬਦਲ ਤੁਸੀਂ ਦੇਣਾ ਚਾਹੁੰਦੇ ਹੋ? ਕੀ ਹੈ ਬਦਲ ਤੁਹਾਡੇ ਕੋਲੇ, ਕੀ ਹੈ?
ਜਿਵੇਂ ਇਸ ਯੂਨੀਵਰਸਿਟੀ ਵਿੱਚ ਲੰਬੇ ਸਮੇਂ ਤੋਂ ਇਹ ਕਲਚਰ ਚੱਲਦਾ ਆ ਰਿਹਾ ਵੀ ਜਿਵੇਂ ਜੋ ਜੋ ਵੀ ਦੇਸ਼ 'ਚ ਵੱਡੀਆਂ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਸਟੂਡੈਂਟ ਵਿੰਗ ਹੁੰਦੇ ਨੇ, ਉਹ ਇੱਥੇ ਕੰਮ ਕਰਦੇ ਨੇ। ਤੇ ਇੱਥੇ ਕੀ ਹੁੰਦਾ ਵੀ ਯੂਨੀਵਰਸਿਟੀ ਨੂੰ ਇੱਕ ਟ੍ਰੇਨਿੰਗ ਗਰਾਊਂਡ ਬਣਾ ਦਿੱਤਾ ਜਾਂਦਾ ਇਸ ਮਹੀਨੇ 'ਚ ਨਾ, ਜਿਹੜਾ ਚੋਣਾਂ ਵਾਲਾ ਮਹੀਨਾ ਹੁੰਦਾ ਵੀ ਇੱਥੋਂ ਜਿਹੜੇ ਅਗਲੇ MP MLA ਨੇ ਇਹਨਾਂ ਪਾਰਟੀਆਂ ਦੇ, ਉਹ ਤਿਆਰ ਕੀਤੇ ਜਾਂਦੇ ਨੇ, ਜਾਂ ਫਿਰ ਇੱਥੇ ਉਹਨਾਂ ਦਾ ਵੋਟਰ ਬੇਸ ਹੈ, ਉਹ ਤਿਆਰ ਕੀਤਾ ਜਾਂਦਾ ਹੈ। ਕਈ ਵਾਰੀ ਐਂ ਹੁੰਦਾ ਵੀ ਜਿਹੜੇ ਇੱਥੋਂ ਕਾਉਂਸਲ 'ਚ ਜਿੱਤ ਵੀ ਗਏ ਨੇ ਕੁਝ ਲੋਕ, ਉਹ ਕੁਝ ਮਹੀਨਿਆਂ ਬਾਅਦ ਯੂਨੀਵਰਸਿਟੀ ਤੋਂ ਗਾਇਬ ਹੋ ਜਾਂਦੇ ਨੇ ਤੇ ਆਪਣੀ ਪਾਰਟੀ ਦੇ ਕਿਤੇ ਹੋਰ, ਕਿਸੇ ਹੋਰ ਸਟੇਟ 'ਚ ਕੰਪੇਨਿੰਗ ਕਰਾ ਰਹੇ ਹੁੰਦੇ ਨੇ, ਕਦੇ ਕਿਸੇ ਅਹੁਦੇ ਤੇ ਲੱਗ ਜਾਂਦੇ ਨੇ। ਮਤਲਬ ਇੱਕ ਤਰ੍ਹਾਂ ਨਾਲ ਪੋਲੀਟੀਕਲ ਕਰੀਅਰ ਲਾਂਚ ਕਰਨ ਦਾ ਉਹ ਬਣ ਜਾਂਦਾ ਜ਼ਰੀਆ, ਉਹਨੂੰ ਬਦਲਣ ਦੀ ਲੋੜ ਹੈ ਅੱਜ।
ਲੱਗਦਾ ਨਹੀਂ ਚੰਗੀ ਗੱਲ ਵੀ ਹੈ ਕਿ ਜੇ ਵਿਦਿਆਰਥੀਆਂ ਚੋਂ ਲੀਡਰ ਚੁਣ ਕੇ ਜਾਣਗੇ, ਸਟੂਡੈਂਟ ਰਾਜਨੀਤੀ ਚੋਂ ਨਿਕਲਣਗੇ, ਉਹ ਸ਼ਾਇਦ ਜ਼ਿਆਦਾ ਬਿਹਤਰੀਨ ਕੰਮ ਕਰਨ ਜਿਹੜੇ ਮੇਨ ਸਟ੍ਰੀਮ ਪੋਲੀਟੀਸ਼ੀਅਨ ਆ ਉਹਨਾਂ ਨਾਲੋਂ?
ਦੇਖੋ, ਅੱਜ ਜੋ ਮੇਨ ਸਟ੍ਰੀਮ ਪੋਲਿਟਿਕਸ ਚੱਲਦੀ ਪਈ ਹੈ, ਅਸੀਂ ਇਹ ਮੰਨਦੇ ਹਾਂ ਵੀ ਉਹ ਲਗਾਤਾਰ ਵਿਦਿਆਰਥੀ ਵਿਰੋਧੀ ਨੀਤੀਆਂ ਲੈ ਕੇ ਆਉਂਦੇ ਨੇ, ਹਨਾ, ਲੋਕ ਵਿਰੋਧੀ ਨੀਤੀਆਂ ਲੈ ਕੇ ਆਉਂਦੇ ਨੇ। ਜੋ ਮਤਲਬ ਇੱਥੇ ਵੀ ਰਾਜਨੀਤੀ ਹੋਣੀ ਚਾਹੀਦੀ ਵਿਦਿਆਰਥੀਆਂ 'ਚ, ਜੋ ਉਹ ਤੋਂ ਉਲਟ ਕੰਮ ਕਰਦੇ ਨੇ, ਅਸੀਂ ਉਹਨਾਂ ਤੋਂ ਕਿਵੇਂ ਕਹਿ ਸਕਦੇ ਵੀ ਉਹ ਚੰਗੀ ਗੱਲ ਹੈ ਵੀ ਉਹ ਰਾਜਨੀਤੀ ਕਰਦੇ ਪਏ ਨੇ? ਜਿਵੇਂ ਹੁਣ ਲਗਾਤਾਰ ਸਰਕਾਰਾਂ ਵੱਲੋਂ ਯੂਨੀਵਰਸਿਟੀਆਂ ਦੇ ਬਜਟ ਘਟਾਏ ਜਾਂਦੇ ਨੇ, UGC ਤੇ ਕੱਟ ਲਾਏ ਜਾਂਦੇ ਨੇ, ਨਵੀਂ ਸਿੱਖਿਆ ਨੀਤੀ ਹੈਗੀ 2020 ਦੀ, ਜਿਹਦੇ ਕਰਕੇ ਜਿਹੜਾ ਨਿੱਜੀਕਰਨ ਹੈ ਸਿੱਖਿਆ ਦਾ, ਉਹ ਕਿੰਨਾ ਵੱਧ ਰਿਹਾ ਹੈ। ਮਤਲਬ ਇੱਕ ਪਾਸੇ ਜਦੋਂ ਇਹ ਸਾਰਾ ਕੁਝ ਚੱਲਦਾ ਪਿਆ, ਤਾਂ ਬਦਲ ਇਹ ਕਰਨ ਦੀ ਲੋੜ ਹੈ ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੈਲੰਜ ਕਰੀਏ। ਵੀ
ਪਾਲਿਸੀ ਮੇਕਿੰਗ 'ਚ ਫਿਰ ਜੇ ਇੱਥੋਂ ਤੁਸੀਂ ਲੀਡਰਸ਼ਿਪ ਪੈਦਾ ਹੀ ਨਾ ਕਰ ਸਕੇ, ਫਿਰ ਪਾਲਿਸੀ ਮੇਕਿੰਗ ਤੁਹਾਡੀ ਤੇ ਕਿਵੇਂ ਤੁਸੀਂ ਉਹਨੂੰ ਕਿਵੇਂ ਪ੍ਰਭਾਵਿਤ ਕਰ ਸਕਦੇ ਹੋ ਕਿ ਪਾਲਿਸੀ ਮੇਕਿੰਗ ਪ੍ਰੋ ਪੀਪਲ ਜਾਂ ਤੁਸੀਂ ਕਹਿੰਦੇ ਪ੍ਰੋ ਸਟੂਡੈਂਟ ਹੋਣੀ ਚਾਹੀਦੀ ਹੈ, ਨਿਊ ਐਜੂਕੇਸ਼ਨ ਪਾਲਿਸੀ ਆ ਰਹੀ ਹੈ, ਫਿਰ ਉੱਥੇ ਵੀ ਤਾਂ ਤੁਹਾਨੂੰ ਲੱਗਦਾ ਕਿ ਉੱਥੇ ਪਾਲਿਸੀ ਮੇਕਿੰਗ 'ਚ ਕਿਤੇ ਗੜਬੜ ਹੋ ਰਹੀ ਹੈ, ਤਾਂ ਉੱਥੇ ਚੰਗੇ ਬੰਦੇ ਜਾਣਗੇ ਤਾਂ ਹੀ ਉਹ ਸੁਧਾਰ ਹੋਊਗਾ? ਕਿਵੇਂ ਹੋਊਗਾ, ਕੀ ਹੋਵੇਗਾ ਇਹ?
ਦੇਖੋ, ਜੋ ਅਸਲ ਬਦਲਾਅ ਹੁੰਦਾ ਹੈ ਨਾ, ਉਹ ਇੱਥੋਂ ਵਿਦਿਆਰਥੀਆਂ ਤੋਂ ਹੀ ਆਊਗਾ, ਉਹ ਅਸੀਂ ਉੱਤੋਂ ਨਹੀਂ ਉਮੀਦ ਕਰ ਸਕਦੇ। ਮੈਂ ਉਦਾਹਰਨ ਵਜੋਂ ਤੁਹਾਨੂੰ ਦੱਸਾਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉੱਤੇ ਜਿਹੜੀ ਯੂਨੀਵਰਸਿਟੀ ਹੈ, ਉਹਦੇ ਤੇ 250 ਕਰੋੜ ਦਾ ਕਰਜ਼ਾ ਸੀਗਾ ਤੇ ਉਹਨਾਂ ਨੂੰ ਜਿਹੜਾ ਸਾਲਾਨਾ ਬਜਟ ਆਉਂਦਾ ਸੀਗਾ, ਉਹਨੂੰ ਘਟਾਤਾ ਸੀਗਾ ਸਰਕਾਰ ਨੇ। ਜਦ ਕਿ ਜਦੋਂ ਇਹ ਨਵੀਂ ਸਰਕਾਰ ਆਈ ਸੀ ਕਿ ਪੰਜਾਬ ਸਰਕਾਰ, ਮਾਨ ਸਰਕਾਰ ਸੀਗੀ, ਉਹਨਾਂ ਨੇ ਕਿਹਾ ਸੀਗਾ ਵੀ ਸਿੱਖਿਆ ਨੂੰ ਕਰਜ਼ਾਈ ਨਹੀਂ ਹੋਣ ਦੇਵਾਂਗੇ। ਤੇ ਕਿਹਾ ਤਾਂ ਇਹ, ਪਰ ਅਮਲ 'ਚ ਕੀ ਕੀਤਾ ਉਹਨਾਂ ਨੇ ਵੀ ਜਿਹੜਾ ਬਜਟ ਹੈ ਉਹ ਹੋਰ ਘਟਾ ਦਿੱਤਾ। ਉੱਥੇ ਵਿਦਿਆਰਥੀਆਂ ਨੇ 40 ਦਿਨ ਲੰਬਾ ਪੱਕਾ ਮੋਰਚਾ ਲਾਇਆ, ਉੱਥੇ ਸੰਘਰਸ਼ ਕੀਤਾ ਤੇ ਉਹਦੇ ਤੋਂ ਬਾਅਦ ਜਿਹੜੀ ਹੁਣ ਯੂਨੀਵਰਸਿਟੀ ਹੈ, ਉਹਨਾਂ ਦਾ ਕਰਜ਼ਾ ਵੀ ਮਾਫ ਹੋਇਆ ਤੇ ਉਹਨਾਂ ਨੂੰ ਹੁਣ ਸਾਲਾਨਾ 360 ਕਰੋੜ ਗ੍ਰਾਂਟ ਆਉਂਦੀ ਹੈ ਸਰਕਾਰ ਵੱਲੋਂ, ਜੋ ਕਿ ਪਹਿਲਾਂ ਨਾਲੋਂ ਕਈ ਗੁਣਾ ਵੱਧ ਹੈ। ਮਤਲਬ ਇਹ ਤਾਕਤ ਹੁੰਦੀ ਹੈ ਵਿਦਿਆਰਥੀਆਂ ਦੇ ਏਕੇ ਵਿੱਚ। ਇਸ ਯੂਨੀਵਰਸਿਟੀ ਦੀ ਵੀ ਇਤਿਹਾਸ ਰਿਹਾ ਹੈ ਵੀ ਇੱਥੇ 2017 ਵਿੱਚ ਜਦੋਂ 1100% ਫੀ ਹਾਈਕ ਹੋ ਗਈ ਸੀਗੀ, ਮਤਲਬ ਜਿਵੇਂ ਅੱਜ ਜੇ ਫੀਸ 10,000 ਹੈ ਤਾਂ ਕੱਲ੍ਹ ਨੂੰ 1,10,000 ਕਰ ਦਿੱਤੀ ਗਈ ਸੀਗੀ, ਉਦੋਂ ਵੀ ਇੱਥੋਂ ਦੇ ਵਿਦਿਆਰਥੀਆਂ ਨੇ ਹੀ ਇਹਦੇ ਖਿਲਾਫ ਆਵਾਜ਼ ਚੁੱਕੀ ਸੀ। ਤੇ ਜਿਹੜੇ ਸਾਰੇ ਆਹ ਵੱਡੀਆਂ ਪੋਲੀਟੀਕਲ ਪਾਰਟੀ ਦੇ ਸਟੂਡੈਂਟ ਵਿੰਗ ਨੇ, ਇਹ ਸਾਰੇ ਉਸ ਜਿਹੜਾ ਸੰਘਰਸ਼ ਸੀਗਾ ਉਹ ਤੋਂ ਪਿੱਛੇ ਹਟ ਗਏ ਸੀਗੇ, ਉਹਦੇ ਸ਼ਾਮਲ ਨਹੀਂ ਸੀ ਹੋਏ, ਕਿਉਂਕਿ ਜਿਹੜੀਆਂ ਸਰਕਾਰਾਂ ਅੱਜ ਵਿਦਿਆਰਥੀ ਵਿਰੋਧੀ ਨੀਤੀਆਂ ਲੈ ਕੇ ਆ ਰਹੀਆਂ ਨੇ, ਉਹਨਾਂ ਦੇ ਹੀ ਸਟੂਡੈਂਟ ਵਿੰਗ ਉਹਨਾਂ ਦੀ ਨੀਤੀਆਂ ਦਾ ਵਿਰੋਧ ਕਿਵੇਂ ਕਰ ਸਕਦੇ ਨੇ? ਉਹ ਤਾਂ ਉਹਦੇ ਬਿਲਕੁਲ ਖਿਲਾਫ ਜਾਣਗੇ, ਕੰਟਰਾਡਿਕਟ ਕਰਨਗੇ, ਉਹ ਨਹੀਂ ਉਹ ਕਰ ਸਕਦੇ। ਇਹ ਤਾਕਤ ਸਿਰਫ ਇੱਕ ਸੱਚੀ ਵਿਦਿਆਰਥੀ ਜਥੇਬੰਦੀ 'ਚ ਹੀ ਹੈਗੀ ਹੈ, ਜਿਹੜੀ ਇਨਕਲਾਬੀ ਵਿਚਾਰਾਂ ਤੇ ਚੱਲਦੀ ਹੈ।
ਜੀ, ਤੁਸੀਂ ਚਾਹ ਵੀ ਲੈਂਦੇ ਰਹੋ ਨਾਲ ਦੀ ਨਾਲ, ਮੈਂ ਤੁਹਾਨੂੰ ਸਵਾਲ ਕਰਦਾ। ਔਰ ਤੁਸੀਂ ਕਹਿੰਦੇ ਹੋ ਕਿ ਅਸੀਂ ਇਨਕਲਾਬੀ ਵਿਚਾਰਧਾਰਾ ਦੇ ਨੂੰ ਲੈ ਕੇ ਚੱਲਦੇ ਹਾਂ। ਸਾਡੇ ਦਰਸ਼ਕ ਵੀ ਜਿਹੜੇ ਦੇਖ ਰਹੇ ਹੋਣਗੇ, ਪੰਜਾਬ ਯੂਨੀਵਰਸਿਟੀ ਦੀ ਸਿਆਸਤ ਦੇ ਵਿੱਚ ਬਹੁਤ ਵੱਡੀ ਸਿਆਸਤ ਹੈ, ਬਹੁਤ ਵੱਡਾ ਇੱਕ ਔਰਾ ਇਸ ਸਿਆਸਤ ਦਾ, ਔਰ ਰਾਜਨੀਤਿਕ ਪਾਰਟੀਆਂ ਦੇ ਪੋਲੀਟੀਕਲ ਵਿੰਗ ਵੀ ਹੈਗੇ ਨੇ। ਫਿਰ ਉਹਨਾਂ ਦੇ ਪਿੱਛੇ ਤਾਂ ਤੁਸੀਂ ਕਹਿੰਦੇ ਹੋ ਕਿ ਬਹੁਤ ਸਾਰੀ ਪਾਵਰ ਹੈ ਜਿਹੜੀ ਉਹ ਵੀ ਲੱਗੀ ਹੁੰਦੀ ਹੈ, ਲਾਂਚ ਪੈਡ ਬਣਾਏ ਜਾਂਦੇ ਨੇ, ਇੱਥੋਂ ਲੀਡਰ ਕੱਢੇ ਜਾਂਦੇ ਨੇ, ਹਨਾ, ਜੋ ਸਾਰਾ ਕੁਝ ਤੁਸੀਂ ਕਹਿ ਰਹੇ, ਜੋ ਸਾਰੇ ਸਵਾਲ ਚੱਕ ਰਹੇ, ਉਹਨਾਂ ਕੋਲੇ ਤਾਂ ਪਾਵਰ ਫਿਰ ਬਹੁਤ ਜ਼ਿਆਦਾ, ਸਟਰਕਚਰ ਬਹੁਤ ਬੜਾ ਹੈ, ਉਹਨਾਂ ਕੋਲੇ ਰਿਸੋਰਸਸ ਹੈਗੇ ਨੇ। ਤੁਹਾਡੇ ਕੋਲੇ ਇਲੈਕਸ਼ਨ ਲੜਨ ਦੇ ਲਈ ਇੱਥੇ ਕਿਹਾ ਜਾਂਦਾ ਕਿ ਬਹੁਤ ਮਹਿੰਗਾ ਪੈਂਦਾ ਪੰਜਾਬ ਯੂਨੀਵਰਸਿਟੀ ਦਾ ਇਲੈਕਸ਼ਨ ਲੜਨਾ, ਕੋਈ ਸਧਾਰਨ ਗੱਲ ਨਹੀਂ ਹੈ। ਤੁਹਾਡੇ ਕੋਲੇ ਉਹਦਾ ਮੁਕਾਬਲਾ ਕਰਨ ਲਈ ਕੀ ਹੈ?
ਜਿਵੇਂ ਸਾਡੀ ਜਥੇਬੰਦੀ ਹੈ, ਅਸੀਂ ਮਤਲਬ ਸਾਨੂੰ ਮਾਣ ਹੁੰਦਾ ਹੈ ਗੱਲ ਕਹਿੰਦੇ ਆ ਵੀ ਸਾਡੀ ਜਿਹੜੀ ਜਥੇਬੰਦੀ ਹੈ ਉਹ ਨਿਰੋਲ ਵਿਦਿਆਰਥੀਆਂ ਦੀ ਜਥੇਬੰਦੀ ਹੈ। ਅਸੀਂ ਕਿਸੇ ਪੋਲੀਟੀਕਲ ਪਾਰਟੀ, ਲੀਡਰ, ਏਜੰਸੀ ਕਿਸੇ ਤੋਂ ਵੀ ਕੋਈ ਫੰਡ ਨਹੀਂ ਲੈਂਦੇ। ਸਾਡਾ ਸਾਰਾ ਜਿਹੜਾ ਫੰਡ ਹੁੰਦਾ ਹੈ ਉਹ ਵਿਦਿਆਰਥੀਆਂ ਤੋਂ ਆਉਂਦਾ ਹੈ ਤੇ ਮਤਲਬ ਸਾਡੇ ਕੰਮ ਕਰਨ ਦੇ ਢੰਗਾਂ 'ਚ ਵੀ ਉਹ ਦਿਸਦਾ ਹੈ। ਸਾਡੇ ਪੋਸਟਰ ਹੁੰਦੇ ਨੇ, ਉਹ ਹੈਂਡਮੇਡ ਹੁੰਦੇ ਨੇ। ਅਸੀਂ ਬੈਨਰ ਕੱਪੜੇ ਤੇ ਬਣਾਉਂਦੇ ਆ ਬੈਨਰ, ਸਾਡੇ ਸਟਿੱਕਰ ਹੁੰਦੇ ਨੇ, ਉਹ ਹੱਥੀਂ ਲਿਖੇ ਹੁੰਦੇ ਨੇ। ਮਤਲਬ ਅਸੀਂ ਇਹ ਬਦਲ ਦੇਣਾ ਚਾਹੁੰਦੇ ਹਾਂ ਯੂਨੀਵਰਸਿਟੀ 'ਚ। ਜਿਵੇਂ ਤੁਸੀਂ ਉਹ ਦੇਖਿਆ ਹੋਊਗਾ ਵੀ ਇੱਥੇ ਸਟਿੱਕਰ ਡਾਉਣ ਦਾ ਕਲਚਰ ਹੁੰਦਾ ਹੈ, ਮਤਲਬ ਸਾਰੀਆਂ ਯੂਨੀਵਰਸਿਟੀ ਦੀਆਂ ਕੰਧਾਂ ਭਰੀਆਂ ਪਈਆਂ ਹੁੰਦੀਆਂ ਨੇ ਲੋਕਾਂ ਦੇ ਚਿਹਰਿਆਂ ਨਾਲ ਵੀ ਇਹ ਪੋਸਟਰ ਪ੍ਰਧਾਨ ਨੇ ਸਾਡੇ, ਹਨਾ। ਉਹ ਕਲਚਰ ਹੈ ਜਿਹੜਾ, ਉਹ ਕਿੱਥੋਂ ਆਉਂਦਾ ਪੈਸਾ? ਲੱਖਾਂ ਕਰੋੜਾਂ ਦਾ ਜਿਹੜਾ ਆਉਂਦਾ ਫੰਡ ਇਹਨਾਂ ਨੂੰ, ਮਤਲਬ ਉਹਨੂੰ ਬਦਲਣ ਦੀ ਲੋੜ ਹੈ ਅੱਜ ਵੀ। ਕੋਈ ਵਿਦਿਆਰਥੀ ਹੈ ਜਿਹੜਾ ਉਹ ਇੰਨਾ ਅਫੋਰਡ ਹੀ ਨਹੀਂ ਕਰ ਸਕਦਾ ਵੀ ਉਹ ਇੰਨੇ ਜ਼ਿਆਦਾ ਪੈਸਿਆਂ ਤੇ ਕੋਈ ਇਲੈਕਸ਼ਨ ਲੜ ਜੇ। ਇਹ ਸਾਰੇ ਆਊਟਸਾਈਡਰਸ ਦਾ ਪੈਸਾ ਹੁੰਦਾ, ਆਊਟਸਾਈਡਰਸ ਦੀ ਇੰਟਰਫੇਰੈਂਸ ਹੁੰਦੀ ਹੈ। ਤੇ ਇੱਕ ਲਿੰਗਡੋ ਕਮੇਟੀ ਸੀਗੀ ਜਿਨ੍ਹਾਂ ਨੇ ਕੋਈ ਵੀ ਸਟੂਡੈਂਟ ਇਲੈਕਸ਼ਨਸ ਹੁੰਦੇ ਨੇ ਉਹਦੇ ਤੇ ਗਾਈਡਲਾਈਨਸ ਲਿਖੀਆਂ ਸੀਗੀਆਂ। ਉਹਨਾਂ ਗਾਈਡਲਾਈਨਸ ਵਿੱਚ ਲਿਖਿਆ ਹੁੰਦਾ ਵੀ ਕੋਈ ਸਟੂਡੈਂਟ ਆਰਗੇਨਾਈਜੇਸ਼ਨ ਹੈਗੀ ਹੈ ਜਿਹੜੀ ਚੋਣਾਂ 'ਚ ਉਹ ਕੰਟੈਸਟ ਕਰ ਰਹੀ ਹੈ, ਉਹ 5000 ਤੋਂ ਜ਼ਿਆਦਾ ਖਰਚ ਹੀ ਨਹੀਂ ਸਕਦੀ।
ਇਹ ਅਫੀਸ਼ੀਅਲ ਗਾਈਡਲਾਈਨਸ ਨੇ। ਹੁਣ ਇਹਨਾਂ ਨੂੰ ਇਹ ਸਵਾਲ ਕੀਤਾ ਜਾਵੇ ਵੀ ਤੁਸੀਂ ਜਿਹੜੀ ਗਾਈਡਲਾਈਨ ਦੀ ਧੱਜੀਆਂ ਉਡਾਉਂਦੇ ਹੋ ਹਰ ਸਾਲ, ਵੀ ਮਤਲਬ ਉਹ ਕਿੱਥੇ ਜਾਂਦੀ ਹੈ? ਜਿਹੜੀ ਯੂਨੀਵਰਸਿਟੀ 'ਚ ਇੱਕ ਚੋਣਾਂ ਲੜਨ ਦਾ ਕੋਈ ਤਰੀਕਾ ਹੁੰਦਾ ਹੈ ਨਾ। ਤੁਸੀਂ ਦੇਖੋ ਵੀ ਮਤਲਬ ਬਾਥਰੂਮਾਂ ਤੱਕ ਦੇ ਅੰਦਰ ਇਹ ਪੋਸਟਰ ਲਾਏ ਜਾਂਦੇ ਨੇ ਲਗਾਤਾਰ, ਵੀ ਕਿੰਨੀ ਡਿਫੇਸਮੈਂਟ ਹੁੰਦੀ ਹੈ ਯੂਨੀਵਰਸਿਟੀ 'ਚ, ਕਿੰਨੇ ਗੰਦੇ ਤਰੀਕੇ ਨਾਲ ਇੱਕ ਮਾਹੌਲ ਖਰਾਬ ਕੀਤਾ ਜਾਂਦਾ ਜਦੋਂ ਆਊਟਸਾਈਡਰਸ ਆਉਂਦੇ ਨੇ, ਗੱਡੀਆਂ ਦੀਆਂ ਡਾਰਾਂ ਆਉਂਦੀਆਂ ਨੇ ਤੇ ਕੁੜੀਆਂ ਨਾਲ ਛੇੜਛਾੜ ਹੈ ਜਿਹੜੀ ਇਸ ਮਹੀਨੇ ਵਿੱਚ ਉਹ ਇੰਨੀ ਜ਼ਿਆਦਾ ਵੱਧ ਜਾਂਦੀ ਹੈ। ਮਤਲਬ ਕਈ ਕੁੜੀਆਂ ਨੇ ਮੈਨੂੰ ਆਪ ਦੱਸਿਆ ਵੀ ਉਹਨਾਂ ਨੂੰ ਪਿਛਲੀ ਵਾਰੀ ਇਲੈਕਸ਼ਨ ਤੋਂ ਬਾਅਦ ਆਪਣੇ ਸਿਮ ਬਦਲਣੇ ਪਏ, ਉਹਨਾਂ ਨੂੰ ਇੰਨੇ ਫੋਨ ਆਉਂਦੇ ਸੀਗੇ, ਇੰਨੇ ਮੈਸੇਜ ਆਉਂਦੇ ਸੀਗੇ। ਮਤਲਬ ਇਹ ਜਿਹੜਾ ਕਲਚਰ ਹੈ ਵੀ ਇਹ ਬਹਾਨਾ ਮਿਲ ਜਾਂਦਾ ਸਾਰਿਆਂ ਨੂੰ ਵੀ ਬਾਹਰੋਂ ਲੋਕ ਲੈ ਕੇ ਆਓ, ਕੁੜੀਆਂ ਨੂੰ ਇੱਥੇ ਛੇੜੋ, ਗੱਡੀਆਂ ਲੈ ਕੇ ਆਓ। ਹੁਣ ਕੱਲ੍ਹ ਰਾਤ ਦੀ ਗੱਲ ਹੈ, ਅਸੀਂ ਪੀਐਸਯੂ ਲਲਕਾਰ ਵੱਲੋਂ ਇੱਕ ਨਾਟਕ ਤਿਆਰ ਕਰ ਰਹੇ ਹਾਂ ਤੇ ਉਹਦੀ ਰਿਹਰਸਲ ਕਰਦੇ ਪਏ ਸੀ ਤੇ ਅਸੀਂ ਇੱਕ ਇਹੋ ਜਿਹੀ ਥਾਂ ਤੇ ਖੜੇ ਸੀ ਕਿ ਜਿੱਥੇ ਗੱਡੀਆਂ ਆ ਹੀ ਨਹੀਂ ਸਕਦੀਆਂ, ਜਿੱਥੇ ਪਾਰਕਿੰਗ ਖਤਮ ਹੋ ਜਾਂਦੀ ਹੈ।
ਨਹੀਂ ਜੀ,
ਉੱਥੇ ਅਸੀਂ ਦੇਖਿਆ ਵੀ ਪ੍ਰੈਕਟਿਸ ਦੇ ਦੌਰਾਨ ਉੱਥੇ ਐਸਯੂਵੀਆਂ ਦੀ ਡਾਰ ਆਈ ਇੱਕ ਤੇ ਉਹ ਗੇੜੀਆਂ ਮਾਰਨ ਲੱਗੇ, ਉੱਥੇ ਆਪਣੀ ਜਿਹੜੀ ਲਾਈਟ ਹੁੰਦੀ ਹੈ ਉਹ ਫਲੈਸ਼ ਕਰਨ ਲੱਗੇ। ਮਤਲਬ ਇਹ ਜਿਹੜਾ ਕਲਚਰ ਹੈ ਵੀ ਸਾਫ਼ ਪਤਾ ਲੱਗਦਾ ਵੀ ਆਊਟਸਾਈਡਰਸ ਨੇ, ਇਹਨਾਂ ਨੂੰ ਕੱਢਣ ਦੀ ਲੋੜ ਹੈ।
ਨਹੀਂ, ਛੇੜਛਾੜ ਦੀਆਂ ਜਿਹੜੀਆਂ ਘਟਨਾਵਾਂ ਨੇ, ਕੀ ਉਹਦੇ ਤੇ ਕੋਈ ਐਕਸ਼ਨ ਨਹੀਂ ਹੁੰਦਾ? ਯੂਨੀਵਰਸਿਟੀ ਨੇ ਤਾਂ ਕਮੇਟੀਆਂ ਕਈ ਬਣਾਈਆਂ ਹੋਈਆਂ ਨੇ ਕਿ ਤੁਸੀਂ ਸਾਨੂੰ ਸ਼ਿਕਾਇਤ ਕਰੋ, ਸ਼ਿਕਾਇਤ ਕਿਉਂ ਨਹੀਂ ਹੁੰਦੀ, ਉਹਦੇ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਫਿਰ?
ਦੇਖੋ, ਇਹ ਇੰਨੀ ਉਹ ਸਿੱਧੀ ਗੱਲ ਨਹੀਂ ਹੈਗੀ ਨਾ, ਹੁਣ ਯੂਨੀਵਰਸਿਟੀ ਨੂੰ ਪਤਾ ਹੁੰਦਾ ਵੀ ਆਊਟਸਾਈਡਰਸ ਆ ਰਹੇ ਨੇ।
ਆਏ ਸਾਰੇ ਆ ਰਹੇ ਯੂਨੀਵਰਸਿਟੀ, ਸਾਰੇ ਕੋਈ ਆਊਟਸਾਈਡਰ ਵੀ ਆ ਰਿਹਾ, ਸਾਰੇ ਛੇੜਛਾੜ ਕਰਨ ਤਾਂ ਨਹੀਂ ਆਉਂਦੇ। ਇਹ ਤਾਂ ਕੋਈ ਇੱਕ ਕੁਛ ਗਲਤ ਅਨਸਰ, ਕੁਛ ਸ਼ਰਾਰਤੀ ਅਨਸਰ ਹੀ ਹੁੰਦੇ ਨੇ, ਉਹਦੇ ਨਾਲ ਸਾਰੇ ਬਦਨਾਮ ਵੀ ਹੁੰਦੇ ਨੇ। ਪਰ ਉਹਨਾਂ ਚੋਂ ਜਿਹੜੇ ਕਰ ਰਹੇ ਨੇ ਇਹ ਘਟਨਾਵਾਂ, ਕਾਰਵਾਈ ਤਾਂ ਉਹਨਾਂ ਤੇ ਬਣਦੀ ਹੈ ਨਾ।
ਸਭ ਤੋਂ ਪਹਿਲਾਂ ਦੇਖੋ, ਜਿਹੜੀਆਂ ਇੱਥੇ ਗੱਡੀਆਂ ਆਉਂਦੀਆਂ ਨੇ, ਯੂਨੀਵਰਸਿਟੀ ਨੂੰ ਇਹ ਕਰਨਾ ਚਾਹੀਦਾ ਵੀ ਇੱਥੋਂ ਤੁਸੀਂ ਹਰ ਗੇਟ ਤੇ ਚੰਗੀਆਂ ਵੱਡੀਆਂ ਪਾਰਕਿੰਗ ਬਣਾਓ ਤੇ ਗੱਡੀਆਂ ਦੀ ਐਂਟਰੀ ਬੰਦ ਕਰੋ। ਜਿਹਨੇ ਯੂਨੀਵਰਸਿਟੀ ਕੰਮ ਆਉਣਾ, ਉਸ ਬੰਦੇ ਨੇ ਆ ਹੀ ਜਾਣਾ ਅੰਦਰ। ਗੱਡੀਆਂ ਦੀ ਥਾਂ ਤੇ ਇੱਥੇ ਸ਼ਟਲ ਬੱਸ ਸਰਵਿਸ ਹੋਣੀ ਚਾਹੀਦੀ ਹੈ ਜਿਹੜੀ ਸਾਰੀ ਯੂਨੀਵਰਸਿਟੀ ਨੂੰ ਹਰ ਵੇਲੇ ਕਨੈਕਟਡ ਰੱਖੇ, ਹੋਸਟਲ ਡਿਪਾਰਟਮੈਂਟ ਤੋਂ ਸਾਰੀਆਂ ਥਾਵਾਂ ਤੇ।
ਨਹੀਂ ਠੀਕ ਹੈ, ਚਲੋ ਚਲੋ ਇੱਥੇ ਆ ਜਾਂਦੇ ਹਾਂ। ਠੀਕ ਹੈ, ਜੇ ਤੁਸੀਂ ਪ੍ਰੈਜ਼ੀਡੈਂਟ ਪ੍ਰਧਾਨ ਬਣਦੇ ਹੋ ਤਾਂ ਕੀ ਤੁਸੀਂ ਇਹ ਕੰਮ ਕਰਵਾਓਗੇ? ਇਹ ਵੈਸੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਕੰਮ ਹੈ, ਗੱਡੀਆਂ ਬੰਦ ਕਰਵਾਉਣਾ ਪੰਜਾਬ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਪਾਰਕਿੰਗਾਂ ਦਾ ਅਰੇਂਜਮੈਂਟਸ ਯੂਨੀਵਰਸਿਟੀ ਆਰਗੂਮੈਂਟ ਦਿੰਦੀ ਹੈ, ਪਹਿਲਾਂ ਵੀ ਯੂਨੀਵਰਸਿਟੀ ਦੇ ਵਿੱਚ ਗੱਲ ਚੱਲਦੀ ਹੈ।
ਹਾਂਜੀ,
ਐਸਐਫਐਸਸੀ ਜਾਂ ਹੋਰ ਜਥੇਬੰਦੀਆਂ ਨੇ ਵੀ ਪਹਿਲਾਂ ਇੱਕ ਸਰਵੇ ਵੀ ਕਰਵਾਇਆ ਹੈ ਇਹਦੇ ਤੇ, ਜਿਹੜਾ ਇੱਕ ਰੈਫਰੈਂਡਮ ਵੀ ਹੋਇਆ ਕਿ ਉਹਦੇ ਤੇ ਸਹਿਮਤੀ ਵੀ ਬਣੀ ਸੀ, ਤੁਹਾਡੇ ਧਿਆਨ ਚ ਹੋਣਾ। ਕੀ ਇਹ ਕੰਮ ਨੂੰ ਤੁਸੀਂ ਇਸ ਮੁੱਦੇ ਨੂੰ ਅੱਗੇ ਲੈ ਕੇ ਜਾ ਸਕਦੇ ਹੋ ਜੇਕਰ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ?
ਦੇਖੋ, ਇਹ ਅਮਲ 'ਚ ਅਸੀਂ ਦੇਖਿਆ ਹੈ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ, ਹੁਣ ਉੱਥੇ ਗੱਡੀਆਂ ਅੰਦਰ ਨਹੀਂ ਜਾ ਸਕਦੀਆਂ। ਉੱਥੇ ਐਂਟਰੈਂਸ ਤੇ ਇੱਕ ਵੱਡੀ ਪਾਰਕਿੰਗ ਬਣੀ ਹੋਈ ਹੈ, ਉੱਥੇ ਗੱਡੀਆਂ ਪਾਰਕ ਹੋ ਕੇ ਜਿਹਨਾਂ ਨੂੰ ਕੰਮ ਹੁੰਦਾ ਲੋਕ ਉਹ ਆਪੇ ਚਲੇ ਜਾਂਦੇ ਨੇ ਤੇ ਉੱਥੇ ਇਹੋ ਜਿਹੀ ਕੋਈ ਸਮੱਸਿਆ ਨਹੀਂ ਆਉਂਦੀ। ਸਗੋਂ ਉੱਥੇ ਛੇੜਛਾੜ ਹੈ ਕੁੜੀਆਂ ਨਾਲੋਂ ਘੱਟ ਹੁੰਦੀ ਹੈ, ਕਿਉਂਕਿ ਇੱਥੇ ਗੱਡੀਆਂ ਨਾਲ ਕੀ ਹੁੰਦਾ, ਜਦੋਂ ਹਨੇਰਾ ਹੋ ਜਾਂਦਾ, ਕਿਸੇ ਕੁੜੀ ਨੇ ਲਾਇਬ੍ਰੇਰੀ ਤੋਂ ਹੋਸਟਲ ਵਾਪਸ ਜਾਣਾ, ਕਿਸੇ ਕੁੜੀ ਨੇ ਸਾਇੰਸ ਵਾਲੇ ਡਿਪਾਰਟਮੈਂਟ ਵਾਲੇ ਬੱਚਿਆਂ ਨੂੰ ਕਈ ਵਾਰੀ 2-2 ਵਜੇ ਵੀ ਰਾਤ ਨੂੰ ਡਿਪਾਰਟਮੈਂਟ ਜਾਣਾ ਪੈਂਦਾ ਆਪਣੇ ਐਕਸਪੈਰੀਮੈਂਟ ਚੈੱਕ ਕਰਨ, ਉੱਥੇ ਜਾਣਾ। ਉੱਥੇ ਕੀ ਹੁੰਦਾ ਵੀ ਗੱਡੀ ਰੁਕਦੀ ਹੈ, ਕੋਈ ਗਾਣਾ ਵੱਜਦਾ ਹੈ, ਕੋਈ ਭੈੜਾ ਕਮੈਂਟ ਪਾਸ ਕਰਦਾ ਹੈ, ਕੋਈ ਭੈੜੀ ਜਿਹੀ ਗੱਲ ਕਰਦੇ ਤੇ ਗੱਡੀ ਫਿਰ ਉਹ ਭਜਾ ਲੈ ਕੇ ਜਾਂਦੇ ਨੇ। ਮਤਲਬ ਇਹ ਜਿਹੜੀ ਚੀਜ਼ ਹੈ ਵੀ ਗੱਡੀਆਂ ਕਰਕੇ ਇਹ ਬਚੇ ਰਹਿੰਦੇ ਨੇ। ਦੂਜਾ, ਗੱਡੀਆਂ 'ਚ ਇੱਥੇ ਇਲੈਕਸ਼ਨ ਦਾ ਕਿੰਨਾ ਮਾਹੌਲ ਹੁੰਦਾ, ਹੁਣ ਸਾਰਿਆਂ ਨੂੰ ਪਤਾ ਵੀ ਇੱਥੇ ਪੈਸੇ ਆਉਂਦੇ ਨੇ, ਹੈ ਨਾ, ਇੱਥੇ ਨਸ਼ੇ ਵੀ ਆਉਂਦੇ ਨੇ, ਇੱਥੇ ਸ਼ਰਾਬ ਵੀ ਆਉਂਦੀ ਹੈ, ਇੱਥੇ ਹਥਿਆਰ ਵਗੈਰਾ, ਹਾਕੀ ਸਟਿਕ ਸਾਰਾ ਕੁਛ ਆਉਂਦਾ ਹੈ ਨਾ, ਉਹ ਵੀ ਤਾਂ ਗੱਡੀਆਂ 'ਚ ਹੀ ਆਉਂਦਾ ਸਾਰਾ ਸਮਾਨ। ਜੇ ਗੱਡੀਆਂ ਇੱਥੋਂ ਬੰਦ ਹੋਣਗੀਆਂ ਤਾਂ ਇਸ ਯੂਨੀਵਰਸਿਟੀ ਦਾ ਜਿਹੜਾ ਕਲਚਰ ਹੈ ਉਹਦੇ 'ਤੇ ਬਹੁਤ ਵੱਡਾ ਪ੍ਰਭਾਵ ਪਊਗਾ, ਉਹ ਚੰਗਾ ਹੋਊਗਾ।
ਇੱਕ ਯੂਨੀਵਰਸਿਟੀ ਦੀ ਜਿਹੜੀ ਇੱਕ ਸਪੇਸ ਹੋਣੀ ਚਾਹੀਦੀ ਹੈ ਵੀ ਵਿਦਿਆਰਥੀ ਪੱਖੀ ਸਪੇਸ ਹੋਣੀ ਚਾਹੀਦੀ ਹੈ।
ਇਸ ਐਕਸ਼ਨ ਦੇ ਲਈ ਤੁਸੀਂ ਕੰਮ ਕਰੋਗੇ?
ਹਾਂਜੀ, ਸਾਨੂੰ ਅਸੁਰੱਖਿਅਤ ਕੁੜੀ ਹੋਣ ਦੇ ਨਾਤੇ ਮੈਂ ਕਹਿ ਸਕਦੀ ਹਾਂ ਵੀ ਮੇਰੇ ਨਾਲ ਵੀ ਹੋਇਆ ਵੀ ਗੱਡੀਆਂ ਜਿਹੜੇ ਉਹ ਆਉਂਦੇ ਨੇ, ਆਊਟਸਾਈਡਰ ਆਉਂਦੇ ਨੇ, ਉਹ ਛੇੜਛਾੜ ਕਰਦੇ ਨੇ।
ਤੁਸੀਂ ਕਹਿ ਰਹੇ
ਇਹਦੇ ਤੇ ਬਹੁਤ ਵੱਡਾ ਅਸਰ ਪਊਗਾ ਜੇ ਅਸੀਂ ਗੱਡੀਆਂ ਬੰਦ ਕਰਾਵਾਂਗੇ ਯੂਨੀਵਰਸਿਟੀ 'ਚ।
ਹੋ। ਜੀ ਸਰ, ਹੁਣ ਆਖਰੀ ਸਵਾਲਾਂ ਦੇ ਵਿੱਚੋਂ ਆ ਮੇਰੇ ਕਿ ਜਿਹੜਾ ਤੁਹਾਡੀ ਜਥੇਬੰਦੀ ਦੇ ਵਿੱਚ ਬਹੁਤ ਪੁਰਾਣੇ ਨਾਮ ਹੁੰਦੇ ਸੀਗੇ ਔਰ ਤੁਸੀਂ ਸਾਰੇ ਇਕੱਠੇ ਵੀ ਕੰਮ ਕਰਦੇ, ਮੈਂ ਤੁਹਾਨੂੰ ਇੱਥੇ ਕਿਸੇ ਕੈਂਪਸ ਦੇ ਵਿੱਚ ਦੇਖਿਆ, ਪਿਛਲੇ ਦਿਨਾਂ ਦੇ ਵਿੱਚ ਖਲਾਰਾ ਪੈ ਜਾਂਦਾ ਔਰ ਤੁਸੀਂ ਜਿਹੜੇ ਉਹ ਜਥੇਬੰਦੀ ਦੇ ਵਿੱਚੋਂ, ਗਰੁੱਪਾਂ ਦੇ ਵਿੱਚੋਂ, WhatsApp ਦੇ ਵਿੱਚੋਂ, ਮੈਂ ਇਹ ਵੀ ਸੁਣਿਆ ਤੁਹਾਡੇ ਜਥੇਬੰਦੀ 'ਚ ਇਹ ਵਾਪਰਿਆ, ਤੁਸੀਂ ਇਹ ਬੰਦੇ ਹਟਾਤੇ, ਆਪਣੇ ਹੀ ਬੰਦੇ ਹਟਾਤੇ। ਇਹ ਕਿਉਂ ਤੁਹਾਨੂੰ ਐਕਸ਼ਨ, ਇਹ ਕਿਉਂ ਕਾਰਵਾਈ ਕਰਨੀ ਪਈ ਹੈ ਤੁਹਾਨੂੰ?
ਦੇਖੋ, ਜਿਹੜੀ ਉਹ ਗਰੁੱਪਾਂ ਦੀ ਗੱਲ ਹੈ, ਉਹ ਤਾਂ ਅਸੀਂ ਕੋਈ ਗਰੁੱਪ ਸੀਗੇ ਜਿਹੜੇ 'ਚ ਮੈਂਬਰ ਨਹੀਂ ਵੀ ਸੀਗੇ, ਹੈ ਨਾ, 2019 ਦੇ 2020 ਦੇ ਬਣੇ ਹੋਏ ਗਰੁੱਪ ਸੀਗੇ। ਮਤਲਬ ਉਹਦੇ 'ਚ ਆਈਂ ਨਹੀਂ ਹੈਗਾ ਵੀ ਅਸੀਂ ਕੋਈ ਖਾਸ ਮੈਂਬਰ ਹਟਾਏ ਹੈ, ਉਹ ਅਸੀਂ ਗਰੁੱਪ ਖਤਮ ਹੀ ਕੀਤੇ ਸੀਗੇ। ਉਹਦੇ 'ਚ ਉਹਨਾਂ ਗਰੁੱਪਾਂ 'ਚ ਹੁਣ ਅਸੀਂ ਵੀ ਨਹੀਂ ਹੈਗੇ। ਤੇ ਦੂਜੀ ਗੱਲ ਹੈ ਜਿਹੜੀ ਮਤਲਬ ਜਿਹੜੇ ਕੁਛ ਕੁ ਮੈਂਬਰਸ ਨੇ ਜਿਹੜੇ ਪਹਿਲਾਂ ਤੋਂ ਪਹਿਲਾਂ ਲੰਬੇ ਸਮੇਂ ਤੋਂ ਸਰਗਰਮ ਸੀਗੇ, ਪਰ ਪਿਛਲੇ ਕੁਛ ਮਹੀਨਿਆਂ ਤੋਂ ਉਹ ਗੈਰ ਸਰਗਰਮ ਸੀਗੇ। ਉਹਦੇ ਤੋਂ ਬਾਅਦ ਉਹਨਾਂ ਨੇ ਜਿਹੜੀ ਭੰਨ ਤੋੜ ਦੀਆਂ ਕਾਰਵਾਈਆਂ ਕਰਨੀਆਂ ਸ਼ੁਰੂ ਕੀਤੀਆਂ ਸੀਗੀਆਂ, ਜਿਹਦੇ ਕਰਕੇ PSU ਲਲਕਾਰ ਦੀ ਇੱਥੇ ਜਿਹੜੀ ਚੰਡੀਗੜ੍ਹ ਇਕਾਈ ਦੀ ਕਮੇਟੀ ਨੇ ਇਹ ਫੈਸਲਾ ਲਿਆ ਸੀਗਾ ਕਮੇਟੀ ਮੀਟਿੰਗ ਕਰਕੇ ਵੀ ਉਸ ਇੱਕ ਮੈਂਬਰ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਰੱਦ ਕੀਤੀ ਜਾਵੇ। ਉਹ ਫੈਸਲਾ ਲਿਆ ਗਿਆ ਸੀਗਾ ਤੇ ਉਹਦੇ ਨਾਲ ਮਤਲਬ ਜਿਹੜੀ ਜਥੇਬੰਦੀ ਹੈ।
ਸਵਾਲ ਤਾਂ ਇਹ ਵੀ ਆਉਂਦਾ ਕਿ ਤੁਸੀਂ ਇੰਡੀਪੈਂਡੈਂਟ ਤਾਂ ਕੋਈ ਫੈਸਲੇ ਨਹੀਂ ਕਰਦੇ, ਤੁਹਾਡੇ ਵੀ ਫੈਸਲੇ ਕਿਤੋਂ ਹੋਰ ਚੈਨਲ ਤੋਂ, ਥਰਡ ਪਾਰਟੀ ਕੋਈ ਆ ਜਿਹੜੇ ਤੁਹਾਡੇ ਕੰਮ ਕਰਨ ਦੇ ਤੁਹਾਡੇ ਫੈਸਲੇ ਉੱਥੋਂ ਲੈ ਜਾਂਦੇ ਨੇ, ਇਹਦੇ 'ਚ ਕਿੰਨਾ ਕੁ ਸੱਚ ਹੈ?
ਦੇਖੋ, Punjab ਸਟੂਡੈਂਟਸ ਯੂਨੀਅਨ ਲਲਕਾਰ ਦੀ ਇੱਕ ਸੂਬਾ ਕਮੇਟੀ ਹੈ ਤੇ ਸਾਡੀਆਂ ਵੱਖ-ਵੱਖ ਜਿਹੜੀਆਂ ਇਕਾਈਆਂ ਨੇ ਅਲੱਗ-ਅਲੱਗ ਸ਼ਹਿਰਾਂ 'ਚ ਉਹ ਨੇ। ਜਿਹੜਾ ਮਤਲਬ ਕੋਈ ਥਰਡ ਪਾਰਟੀ ਹੈ, ਇਹਦੇ ਬਾਰੇ ਮੈਨੂੰ ਵੀ ਨਹੀਂ ਪਤਾ ਤੁਸੀਂ ਕੀ ਗੱਲ ਕਰ ਰਹੇ ਹੋ। ਮਤਲਬ ਇਹ ਇਲਜ਼ਾਮ ਹੁੰਦੇ ਨੇ ਕਿਸੇ ਵੀ ਜਥੇਬੰਦੀ ਉੱਤੇ।
ਮੇਰੇ ਕਹਿਣ ਦਾ ਭਾਵ ਇਹ ਹੈ ਕਿ ਸ਼ਾਇਦ ਤੁਹਾਡੀ ਸੂਬਾ ਕਮੇਟੀ ਨੂੰ ਕਹਿ ਰਹੇ ਹੋਣ ਕਿ ਜਿਹੜਾ ਤੁਸੀਂ ਡਿਸੀਜਨ Punjab ਯੂਨੀਵਰਸਿਟੀ ਕੈਂਪਸ ਦੇ ਵਿੱਚ ਲੈਣਾ, ਉਸ ਡਿਸੀਜਨ ਦੀ ਵੀ ਜਿਹੜੀ ਡਾਇਰੈਕਸ਼ਨ ਆ ਕਿਤੋਂ ਹੋਰ ਪੈਦਾ ਹੋ ਰਹੀ ਹੈ ਕਿ ਤੁਸੀਂ ਆਪ ਖੁਦ ਮੈਨੇਜ ਕਰਦੇ ਹੋ। ਤੁਸੀਂ ਦੱਸਣਾ ਸੱਚ, ਤੁਹਾਡੇ ਤੇ ਸਵਾਲ ਹੈ, ਤੁਸੀਂ ਦੱਸਣਾ ਕਿਵੇਂ ਹੁੰਦਾ।
ਜਿਹੜੀ ਹੁਣ ਤੁਸੀਂ ਉਦਾਹਰਨ ਦਿੱਤੀ ਹੈ, ਮੈਂ ਆਪ ਹੀ ਕਹਿੰਦੀ ਵੀ ਜਿਹੜੀ ਮੈਂਬਰਸ਼ਿਪ ਰੱਦ ਕਰਨ ਵਾਲਾ ਫੈਸਲਾ ਹੈ, ਉਹ ਇੱਥੋਂ ਦੀ ਕਮੇਟੀ ਦੀ ਮੀਟਿੰਗ ਹੋ ਕੇ, ਚੰਡੀਗੜ੍ਹ ਦੀ ਜਿਹੜੀ ਕਮੇਟੀ ਹੈ ਇੱਥੇ Punjab ਸਟੂਡੈਂਟਸ ਯੂਨੀਅਨ ਲਲਕਾਰ ਦੀ, PU ਦੀ, ਉਹਨਾਂ ਨੇ ਮਿਲ ਕੇ ਇੱਕ ਕਮੇਟੀ ਮੀਟਿੰਗ ਕਰਕੇ ਫੈਸਲਾ ਲਿੱਤਾ ਸੀਗਾ ਇਹ ਵੀ ਇਹ ਕੀਤਾ ਗਿਆ।
ਮੇਰੇ ਕਹਿਣ ਦਾ ਭਾਵ ਹੈ ਕਿ ਜਿਸ ਤਰ੍ਹਾਂ ਦੂਜੇ ਪੋਲੀਟੀਕਲ ਵਿੰਗਾਂ ਤੇ ਲੱਗਦਾ, ਹਾਈ ਕਮਾਂਡ ਕਲਚਰ ਨਹੀਂ ਹੈ ਤੁਹਾਡੀ ਪਾਰਟੀ 'ਚ।
ਨਹੀਂ, ਨਹੀਂ ਜੀ, ਨਹੀਂ ਹੈਗਾ। ਸਾਡੀ ਇੱਕ ਸੂਬਾ ਕਮੇਟੀ ਹੈ ਤੇ ਅਲੱਗ-ਅਲੱਗ ਇਕਾਈਆਂ ਨੇ, ਉਹਨਾਂ ਦੀਆਂ ਅਲੱਗ-ਅਲੱਗ ਕਮੇਟੀਆਂ ਨੇ, ਉਹ ਬਹੁਤ ਡੈਮੋਕ੍ਰੈਟਿਕ ਤਰੀਕੇ ਨਾਲ ਕੰਮ ਕਰਦੀਆਂ ਨੇ। ਜੋ ਵੀ ਫੈਸਲੇ ਲਏ ਜਾਂਦੇ ਨੇ ਉਹ ਮਿਲ ਕੇ ਬਹੁਮਤ ਨਾਲ ਲਏ ਜਾਂਦੇ ਨੇ।
ਜੀ, ਹੋਰ ਆਖਰ ਦੇ ਵਿੱਚ ਕੋਈ ਸੁਨੇਹਾ, ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਸਾਡੇ ਦਰਸ਼ਕਾਂ ਨੂੰ?
ਅਸੀਂ ਅੱਜ ਸਾਰੇ ਵਿਦਿਆਰਥੀਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਰਾਜਨੀਤੀ ਹੈ ਇੱਥੋਂ ਦੀ, ਉਹ ਸਿਰਫ Punjab ਯੂਨੀਵਰਸਿਟੀ ਦੀ ਰਾਜਨੀਤੀ ਨਹੀਂ ਹੈਗੀ। ਜਿਵੇਂ ਤੁਸੀਂ ਹੁਣ ਹੀ ਦੇਖ ਸਕਦੇ ਹੋ, ਇੱਥੇ ਸਟਿੱਕਰ ਉਡਾਏ ਜਾ ਰਹੇ ਨੇ, ਕਿੰਨੇ ਆਊਟਸਾਈਡਰ ਆਏ ਹੋਏ ਨੇ, ਤੁਸੀਂ ਤੁਹਾਨੂੰ ਸ਼ੋਰ ਸੁਣ ਰਿਹਾ ਹੋਊਗਾ। ਮਤਲਬ ਇਹ ਜਿਹੜਾ ਕਲਚਰ ਹੈ ਇਹ ਆਮ ਸਮਾਜ ਚੱਲ ਸਕਦਾ ਹੈ, ਪਰ ਆਪਾਂ ਨੂੰ ਇਹਦੇ ਖਿਲਾਫ ਬੋਲਣ ਦੀ ਲੋੜ ਹੈ ਵੀ ਅੱਜ ਵਿਦਿਆਰਥੀ ਨੇ ਉਹ ਸੂਝਵਾਨ ਨੇ, ਸਿਆਣੇ ਨੇ, ਆਪਾਂ ਆਪਣੀ ਰਾਜਨੀਤੀ ਬਦਲੀਏ ਤੇ ਉਹ ਜਿਹੜੇ ਪੋਲੀਟੀਕਲ ਵਿੰਗ ਨੇ ਜਿਹੜੇ ਬਲਾਤਕਾਰੀਆਂ ਨੂੰ ਲਗਾਤਾਰ ਸ਼ਹਿ ਦਿੰਦੇ ਨੇ, ਜਿਹੜੇ ਇੰਨੇ ਲੋਕਾਂ ਨੂੰ ਲੁੱਟਦੇ ਨੇ, ਲੋਕ ਦੋਖੀ ਆਪਣੀਆਂ ਨੀਤੀਆਂ ਲੈ ਕੇ ਆਉਂਦੇ ਨੇ, ਅੱਜ ਉਹਨਾਂ ਤੇ ਭਰੋਸਾ ਨਾ ਕਰੀਏ, ਉਹਨਾਂ ਦੇ ਸਟੂਡੈਂਟ ਵਿੰਗਾਂ ਤੇ ਭਰੋਸਾ ਨਾ ਕਰੀਏ ਵੀ ਉਹ ਸਾਡੇ ਲਈ ਵਿਦਿਆਰਥੀਆਂ ਲਈ ਕੁਝ ਚੰਗਾ ਕਰਨਗੇ। ਆਪਣੇ ਮੁੱਦਿਆਂ ਤੇ ਕੰਮ ਕਰੀਏ, ਇਸ ਵੇਲੇ ਇਸ ਸਾਲ 2024 ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਵਿੱਚ Punjab ਯੂਨੀਵਰਸਿਟੀ ਵਿੱਚ ਕੱਲੀ ਕੱਲੀ ਪੀਐਸਯੂ ਲਲਕਾਰ ਜਥੇਬੰਦੀ ਹੈ, ਇਨਕਲਾਬੀ ਜਥੇਬੰਦੀ ਹੈ ਜਿਹੜੀ ਪ੍ਰੈਜ਼ੀਡੈਂਸ਼ੀਅਲ ਪੋਸਟ ਤੇ ਲੜ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਜ਼ਰੂਰ ਪੀਐਸਯੂ ਲਲਕਾਰ ਨਾਲ ਜੁੜੋ, ਜ਼ਰੂਰ ਸਪੋਰਟ ਕਰੋ, ਤਾਂ ਕਿ ਅਸੀਂ ਪੂਰੇ Punjab 'ਚ ਇੱਕ ਚੰਗੀ ਰਾਜਨੀਤੀ ਕਰ ਸਕੀਏ, ਵਿਦਿਆਰਥੀ ਲਹਿਰ ਨੂੰ ਦੀ ਮੁੜ ਉਸਾਰੀ ਕਰ ਸਕੀਏ। ਇਸ ਕਰਕੇ ਜ਼ਰੂਰ ਸਪੋਰਟ ਕਰੋ, ਪੀਐਸਯੂ ਲਲਕਾਰ ਨਾਲ ਜ਼ਰੂਰ ਜੁੜੋ ਅਤੇ ਇਲੈਕਸ਼ਨ ਵਿੱਚ ਜ਼ਰੂਰ ਸਪੋਰਟ ਕਰੋ।